ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਬੱਲੋ ਆਏ ਹਾਂ ਜੀ, ਤੇ ਇੱਕ ਤੁਹਾਡੇ ਵਾਸਤੇ ਜਰਸੀ ਨਸਲ ਦੀ ਵੈੜ ਲੈ ਕੇ ਆਏ ਆ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਤੇ ਨੰਬਰ ਬਾਈਆਂ ਸਕਰੀਨ ਤੇ ਚੱਲੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਹੋਰ ਬਾਈ ਢਿੱਲੋਂ ਠੀਕ ਹੈ ਜੀ?
ਹੋਰ ਠੀਕ ਠਾਕ? ਠੀਕ।
ਵਧੀਆ ਢਿੱਲੋਂ।
ਨੰਬਰ ਬੋਲੋ ਪਹਿਲਾਂ ਤਾਂ ਜੀ।
ਨੰਬਰ ਹੈਗਾ ਜੀ ਚੁਰਾਸੀ ਤਿੰਨ ਅਠੱਤਰ ਬਾਹਠ ਛੇ ਸੌ ਸੋਲਾਂ, ਚੁਰਾਸੀ ਤਿੰਨ ਅਠੱਤਰ ਬਾਹਠ ਛੇ ਸੌ ਸੋਲਾਂ।
ਹੂੰ, ਦੁਬਾਰਾ ਫੇਰ ਬੋਲੋ। ਹੂੰ, ਠੀਕ ਆ। ਤੇ ਅੱਜ ਆਪਾਂ ਨਗ ਤਾਂ ਤੇਰੇ ਦੋ ਦਿਖਾਉਣੇ ਸੀ ਹਨਾ, ਤੇ ਮੱਝ ਬਹਿ ਗਈ ਫਿਰ?
ਹਾਂਜੀ, ਇੱਕ ਮੱਝ, ਹਾਂ ਮੱਝ ਵਿਕ ਗਈ ਜੀ ਤੁਹਾਡੇ ਆਉਣ ਤੋਂ ਪਹਿਲਾਂ ਹੀ ਵਿਕ ਗਈ।
ਠੀਕ ਆ। ਤੇ ਜਿਹੜੀ ਹੁਣ ਆਪਾਂ ਬੈੜ ਬੱਚੀ ਦੇਖੀ ਜਾਂਦੇ ਆ, ਇਹ ਬੈੜ, ਇਹ ਵੀਰੇ ਕਿੰਨੇ ਚਿਰ ਦੀ ਸੂਈ ਵੀ ਆ?
ਹਾਂਜੀ, ਇਹ ਖੀਰੀ ਸੂਪੀ ਸੀਗੀ ਜੀ, ਛੋਟੀ ਉਮਰ ਦੀ, ਹੁਣ ਦੋ ਦੰਦ ਹੋ ਗਈ ਜੀ ਇਹ।
ਹੁਣ ਹੁਣ ਦੋ ਦੰਦ ਆ?
ਹੁਣ ਇਹਦੇ ਇਸ ਟਾਈਮ ਜੀ ਦੋ ਕਿਲੋ ਦੁੱਧ ਹੈਗਾ ਟਾਈਮ ਦਾ, ਇੱਕ ਟਾਈਮ ਦਾ
ਅੱਛਾ, ਜਾਣੀ ਚਾਰ ਪੰਜ ਲੀਟਰ ਦੁੱਧ ਹੈਗਾ ਇਹ ਥੱਲੇ।
ਚਾਰ ਪੰਜ ਲੀਟਰ ਹੈਗਾ ਜੀ, ਪਹਿਲਾਂ ਦਸ ਬਾਰਾਂ ਦਿੱਤਾ ਜੀ ਇਹਨੇ।
ਤੇ ਹੁਣ ਦੋ ਦੰਦ ਹੋਈ ਵੀ ਆ।
ਹਾਂ, ਦੋ ਦੰਦ ਹੋ ਗਈ ਜੀ।
ਤੇ ਬੱਚੇ ਦੇ ਹਨਾ ਕੋਈ ਕਮੀ ਨਹੀਂ ਹੈਗੀ, ਫੁੱਲ ਬਰੀਡ, ਫੁੱਲ ਜਾਤ।
ਹਾਂਜੀ ਹਾਂਜੀ
ਖੋਲਣ ਤੋਰਾ ਤਾਰਾ ਕਰਾਈ ਕੇ ਚੈੱਕ।
ਹਾਂਜੀ, ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਤਾਂ ਉਹ ਭਰਾ ਲਿਜਾ ਸਕਦਾ ਇਹਨੂੰ, ਚੰਗੀ ਆ ਬੱਚੀ।
ਹਾਂ, ਤੇ ਬਾਕੀ ਦਾ ਕੱਦ ਕਾਠ ਹੁਣ ਵੀ ਇੱਧਰ ਨੂੰ ਲੈ ਚਲੋ, ਬਹੁਤ ਵਧੀਆ। ਤੇ ਬੱਚੀ ਬੜੀ ਚੰਗੀ ਹੈ, ਤੇ ਬਾਕੀ ਦਾ ਦੁੱਧ ਵੀ ਦੋ ਦੋ ਢਾਈ ਢਾਈ ਕਿਲੋ ਇਹਦੇ ਥੱਲੇ ਹੈਗਾ ਇੱਕ ਵੇਲੇ ਦਾ। ਤੇ ਸੀਲ ਸਾਊ ਪੂਰੀ ਰੀਜਨਲ, ਦੋ ਦੰਦ, ਖੀਰੀ ਸੂਪੀ ਸੀਗੀ ਪਹਿਲਾਂ ਇਹ। ਠੀਕ ਹੈ ਜੀ, ਲਿਆਓ ਵੀਰੇ। ਆਹ ਦੇਖੋ ਜੀ, ਕੁਆਲਿਟੀ ਫੁੱਲ, ਫੇਸ ਕਰੋ ਚੈੱਕ, ਕਿੰਨਾ ਪਿਆਰਾ ਹੈਗਾ। ਹੂੰ, ਲੈ ਚੱਲ ਵੀਰੇ। ਤੇ ਜਰੂਰ ਬਾਈ ਨਾਲ ਸੰਪਰਕ ਕਰਨਾ ਤੁਸੀਂ, ਤੇ ਬੱਚਾ ਬੜਾ ਪਿਆਰਾ ਜੀ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਆਹ ਦੇਖੋ, ਕਰੋ ਚੈੱਕ। ਤੇ ਜੇ ਆਪਾਂ ਇਹੋ ਜਿਹੀ ਬਰੀਡ ਦੀ ਬੱਚੀ ਵੀ ਲੈਣ ਚਲੇ ਜਾਈਏ, ਜੇ ਦੁੱਧ ਨਹੀਂ ਹੁੰਦਾ ਉਹ ਵੀ ਤੀਹ ਪੈਂਤੀ ਹਜ਼ਾਰ ਦੀ ਮਿਲਦੀ ਹੈ, ਤੇ ਮੁੱਲ ਇਹਦਾ ਜਮਾ ਜਾਇਜ਼ ਹੋਊਗਾ। ਠੀਕ ਹੈ ਜੀ, ਕਰਾਉਣੇ ਗੱਲਬਾਤ ਬਾਈ ਨਾਲ। ਤੇ ਵੀਰੇ ਸੀਲ ਆ ਗਈ ਚੋਣ ਜਾਣ ਨੂੰ ਤਾਂ?
ਹਾਂਜੀ ਹਾਂ, ਸੀਲ ਠੰਡੀ ਬਥੇਰੀ ਹੈ।
ਹੂੰ, ਓਕੇ। ਤੇ ਹੁਣ ਜਾਣੀ ਦੋ ਦੰਦ ਹੈ ਮੂੰਹ, ਤੇ ਚਾਰ ਕਿਲੋ ਦੁੱਧ।
ਦੋ ਦੰਦ ਆ ਜੀ। ਹਾਂ, ਚਾਰ ਕਿਲੋ ਦੁੱਧ ਜੀ।
ਤੇ ਹੁਣ ਕੋਈ ਅੱਗੇ ਤਾਂ ਨੀ ਟੀਕਾ ਟੂਕਾ ਲੱਗਿਆ ਵਾ ਇਹਦੇ?
ਟੀਕਾ ਲੱਗੇ ਨੂੰ ਬਾਈ ਬਾਈ ਤੇਈ ਦਿਨ ਹੋ ਗਏ, ਭਰਾਇਆ ਹੋਇਆ ਟੀਕਾ।
ਅੱਛਾ, ਬਾਈ ਤੋਂ ਤੇਈ ਦਿਨ ਹੋ ਗਏ।
ਹਾਂ ਜੀ।
ਤੇ ਉਹ ਗਾਰੰਟੀ ਕੋਈ ਨਹੀਂ ਆਪਣੀ,
ਨਾ ਜੀ, ਗਾਰੰਟੀ ਕੋਈ ਨਹੀਂ, ਆਪਾਂ ਤਾਂ ਖਾਲੀ ਕਹਿ ਕੇ ਦੇਵਾਂਗੇ ਬਾਈ ਨੂੰ, ਉਹ ਅਗਲੇ ਦੀ ਕਿਸਮਤ।
ਖਾਲੀ ਕਹਿ ਕੇ ਦੇਣੀ ਆ। ਤੇ ਕਿੰਨੇ ਪੈਸੇ ਲੈਣੇ ਆ ਬਾਈ ਇਹਦੇ?
ਲੈਣ ਦੇਣ ਜੀ ਉਹ ਤਾਂ ਕਿੰਨੇ ਮਰਜ਼ੀ ਹੋਏ, ਪੈਂਤੀ ਦੀ ਦੇਵਾਂਗੇ। ਹਾਂ ਨਾ।
ਇਹ ਬੱਚੀ ਬਹੁਤ ਸੋਹਣੀ ਆ ਹਨਾ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਬੋਧੀ ਬਾਦੀ ਕਰੋ ਚੈੱਕ, ਫੁੱਲ ਬਰੀਡ, ਫੁੱਲ ਜਾਤ। ਠੀਕ ਆ ਜੀ। ਤੇ ਬਾਕੀ ਦੀ ਗੱਲ ਨੰਬਰ ਬਾਈ ਦਾ ਸਕਰੀਨ ਤੇ ਜਿਹੜਾ ਪੈਂਤੀ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ। ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਬਾਈਆਂ ਦੇ ਤਪਾ ਮੰਡੀ ਤੇ ਰਾਮਪੁਰਾ ਮੰਡੀ ਵੀ ਕੋਲੇ ਆ। ਤੇ ਇੱਕ ਬੈੜ ਸੀ ਵੀਰੇ, ਇੱਕ ਤੁਹਾਨੂੰ ਦਿਖਾਤੀ। ਤੇ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਨਵੀਂ ਵੀਡੀਓ ਦੇ ਨਾਲ।